ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਜੋ ਮਟੀਰੀਅਲ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸੜਕਾਂ ਨੂੰ ਬਣਾਉਣ ਦੇ ਵਿੱਚ ਜਾਂ ਨਾਲੀਆਂ ਨੂੰ ਬਣਾਉਣ ਦੇ ਵਿੱਚ ਲੱਗ ਰਿਹਾ ਹੈ, ਉਸ ਮਟੀਰੀਅਲ ਦੇ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈ। ਕੱਲ ਮੇਰੇ ਕੋਲੇ ਕੁਝ ਪਿੰਡਾਂ ਤੋਂ ਬੰਦੇ ਆਏ, ਉਹ ਮੈਨੂੰ ਦੱਸ ਰਹੇ ਸੀ ਵੀ ਜੋ ਮਟੀਰੀਅਲ ਲੱਗ ਰਿਹਾ ਜੀ, ਉਹ ਥੋੜਾ ਜਿਹਾ ਮਟੀਰੀਅਲ ਮਾੜਾ ਲੱਗਦਾ ਹੈ। ਮੈਂ ਉਸ ਨੂੰ ਗੱਲ ਕਰਦੇ ਹੋਏ ਕਿਹਾ ਵੀ ਜਦ ਯਾਰ ਆਪਾਂ ਘਰ ਵੀ ਬਣਾਉਣੇ ਆ ਨਾ, ਤੇ ਇੱਟਾਂ ਦੀ ਟਰਾਲੀ ਮਾੜੀ ਆ ਜੇ ਤੇ ਆਪਾਂ ਵਾਪਸ ਭੇਜ ਦਿੰਦੇ ਹਾਂ, ਤੇ ਇਹ ਵੀ ਆਪਣਾ ਘਰ ਹੈ। ਜਿਹੜੇ ਪੈਸੇ ਸਰਕਾਰ ਲਾਉਂਦੀ ਹੈ ਨਾ, ਉਹ ਸਰਕਾਰ ਦੇ ਪੈਸੇ ਨਹੀਂ, ਉਹ ਆਪਣੇ ਆਪ ਦੇ ਪੈਸੇ ਹੈ, ਉਹ ਆਪਣੇ ਟੈਕਸਾਂ ਚੋਂ ਕੱਟੇ ਹੋਏ ਪੈਸੇ ਹੈ। ਆਓ ਪਿੰਡਾਂ ਅਤੇ ਸ਼ਹਿਰਾਂ ਨੂੰ ਆਪਦਾ ਘਰ ਸਮਝਦੇ ਹੋਏ ਜਿਹੜਾ ਇਹ ਮਟੀਰੀਅਲ ਮਾੜਾ ਠੇਕੇਦਾਰ ਵਰਤ ਰਹੇ ਹਨ, ਇਹਨੂੰ ਬੰਦ ਕਰਕੇ ਚੰਗਾ ਮਟੀਰੀਅਲ ਲਵਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤੁਸੀਂ ਪਿੰਡ ਲੈਵਲ ਤੇ ਇਸ ਦੀ ਆਵਾਜ਼ ਚੱਕੋ। ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਤੁਸੀਂ, ਮੇਰੀ ਬੇਨਤੀ ਹੈ, ਮੇਰੇ ਧਿਆਨ 'ਚ ਲਿਆਓ। ਮੈਂ ਡੀਸੀ ਸਾਹਿਬ ਨਾਲ ਇਹ ਗੱਲ ਕਰਕੇ, ਹਾਈ ਅਫੀਸ਼ੀਅਲਸ ਨਾਲ ਗੱਲ ਕਰਕੇ ਆਪਾਂ ਇਸ ਮਸਲੇ ਦਾ ਹੱਲ ਕੱਢੀਏ। ਆਓ ਰਲ ਆਪਦੇ ਪਿੰਡਾਂ, ਸ਼ਹਿਰਾਂ ਨੂੰ ਤੇ ਘਰ ਨੂੰ ਮਜ਼ਬੂਤ ਬਣਾਈਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਧੰਨਵਾਦੀ ਹਾਂ ਬਾਈ ਅਰਸ਼ ਸੱਚਰ ਜੀ ਦੇ, ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਇੱਕ ਫ੍ਰੀ ਕੈਂਪ ਲਗਾਇਆ ਹੈ, ਜਿਹਦੇ ਵਿੱਚ ਆਯੁਸ਼ਮਾਨ ਕਾਰਡ ਜਿਹੜੇ ਆ ਉਹ ਬਣਾਉਂਦੇ ਆ, ਪੰਜ ਲੱਖ ਰੁਪਈਆ ਇਲਾਜ ਲਈ ਜਿਹਦੇ ਵਾਸਤੇ ਫ੍ਰੀ ਹੈਗਾ। ਇੱਕ ਤਾਂ ਉਹ ਬਣਾ ਰਹੇ ਨੇ, ਇੱਕ ਸਾਡੇ ਜਿਹੜੇ ਕੋਈ ਬੁਢਾਪਾ ਪੈਨਸ਼ਨ ਹੈ, ਕੋਈ ਵਿਧਵਾ ਪੈਨਸ਼ਨ ਹੈ, ਜਿਸ ਤਰ੍ਹਾਂ ਦੀ ਕੋਈ ਪੈਨਸ਼ਨ ਰਹਿ ਗਈ ਸੀ ਲੱਗਣ ਵਾਲੀ, ਉਹ ਵੀ ਇੱਥੇ ਇਹਨੇ ਟੀਮ ਆਈ ਹੈ ਔਰ ਟੀਮ ਦੇ ਨਾਲ ਅਸੀਂ ਵੀ ਪਿੰਡ ਵਾਸੀਆਂ ਨੇ ਸਹਿਯੋਗ ਕੀਤਾ। ਸਵੇਰ ਤੋਂ ਅਸੀਂ ਨੌਂ ਵਜੇ ਤੋਂ ਇਹ ਕੰਮ ਸਟਾਰਟ ਕੀਤਾ ਹੈ, ਜਿਹੜਾ ਕਿ ਇਹ ਕਰੀਬ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਚੱਲੂਗਾ। ਤੇ ਜਿੰਨੇ ਵੀ ਸਾਡੇ ਕੋਈ ਲੋੜਵੰਦ ਵਿਅਕਤੀ ਹੈਗੇ ਆ ਪਿੰਡ ਦੇ, ਉਹਨਾਂ ਨੂੰ ਸਾਰਿਆਂ ਨੂੰ ਇਹ ਜਿਹੜੀ ਇਹ ਆਪਣੇ ਤੌਰ ਤੇ ਫ੍ਰੀ ਸਹੂਲਤ ਦੇ ਰਹੇ ਆ। ਅਸੀਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਤੇ ਅਸੀਂ ਇਹਨਾਂ ਦਾ ਹਰ ਤਰ੍ਹਾਂ ਦੇ ਨਾਲ ਸਹਿਯੋਗ ਕਰ ਰਹੇ ਹਾਂ।